ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel DILBAG batth dairy farm ਦੇ ਵਿੱਚ। ਦੋਸਤੋ, ਅੱਜ ਆਪਾਂ ਪਹੁੰਚੇ ਹਾਂ PDFA ਦੇ ਮੇਲੇ ਜਗਰਾਉਂ 2025, 8 ਤਰੀਕ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ ਨੀਲੀ ਰਾਵੀ ਤੇ, ਤੇ ਨੀਲੀ ਰਾਵੀ ਬਾਰੇ ਆਪਾਂ ਗੱਲਬਾਤ ਕਰਾਂਗੇ। ਉਸ ਤੋਂ ਪਹਿਲਾਂ ਬੇਨਤੀ ਹੈ ਕਿ ਜਿਹੜੇ ਵੀਰ ਆਪਣੇ ਚੈਨਲ ਤੇ ਪਹਿਲੀ ਵਾਰੀ ਵੀਡੀਓ ਵੇਖ ਰਹੇ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਜੋ ਹਰ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਰੰਤ ਤੁਹਾਡੇ ਤੱਕ ਪਹੁੰਚ ਸਕੇ। ਆਓ ਬਾਈ ਜੀ ਹੁਣਾਂ ਨਾਲ ਗੱਲਬਾਤ ਕਰਦੇ ਹਾਂ, ਪੁੱਛਦੇ ਹਾਂ ਪਸ਼ੂਆਂ ਬਾਰੇ। ਹਾਂ ਵੀਰ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ। ਆਈਨਾ ਵੀ ਦਾ।
ਹੋਰ ਠੀਕ ਠਾਕ?
ਹਾਂਜੀ ਬਾਈ ਜੀ, ਬਹੁਤ ਵਧੀਆ ਜੀ, ਚੜ੍ਹਦੀ ਕਲਾ।
ਵੀਰ ਜੀ, ਆਪਾਂ ਨਾਂ ਪਹਿਲਾਂ ਦੱਸ ਦਈਏ, ਐਡਰੈਸ ਵੀ ਦੱਸ ਦਿਓ।
ਨਾਂ ਫਰੰਗੀ ਭੁੱਲਰ।
ਹਾਂਜੀ।
ਪਿੰਡ ਕਾਲੀ ਜਿਹੜਾ, ਜ਼ਿਲ੍ਹਾ ਫਿਰੋਜ਼ਪੁਰ।
ਤਹਿਸੀਲ ਜੀਰਾ ਆ ਗਿਆ।
ਹਾਂਜੀ।
ਤੇ ਅੱਜ ਕਿੰਨੇ ਪਸ਼ੂ ਆਪਾਂ ਮੇਲੇ ਦੇ ਚ ਲੈ ਕੇ ਪਹੁੰਚੇ ਹਾਂ?
ਅੱਜ ਆਪਾਂ ਚਾਰ ਪਸ਼ੂ ਲਿਆਂਦੇ ਸੀ, ਦੋ ਤਾਂ ਆਪਣੇ ਮਿੱਤਰ ਦੇ ਤੇ ਦੋ ਆਪਣੇ।
ਠੀਕ ਆ, ਤੇ ਪਹਿਲੇ ਨੰਬਰ ਤੇ ਜਿਹੜੀ ਮੱਝ, ਇਹਦੇ ਬਾਰੇ ਦੱਸ ਦਈਏ ਥੋੜਾ ਜਿਹਾ।
ਇਹ ਮੱਝ ਬਾਰੇ?
ਹਾਂਜੀ।
ਹਾਂਜੀ।
ਇਹਦੇ ਬਾਰੇ ਦੱਸੀਏ। ਦੋਸਤੋ, ਜਿਹੜੀ ਪਹਿਲੇ ਨੰਬਰ ਤੇ ਵੱਡੀ ਮੱਝ ਆ, ਇਹਦੇ ਬਾਰੇ ਆਪਾਂ ਗੱਲਬਾਤ ਕਰਦੇ ਹਾਂ।
ਇਹ ਜੀ ਆਪਣੇ ਪਿੰਡੋਂ ਹੀ ਆ ਮੱਝ, ਆਪਣੇ ਮਿੱਤਰ ਦੀ ਆ।
ਠੀਕ ਆ, ਉੱਚੀ ਬੋਲੋ ਮਾੜਾ ਜਿਹਾ।
ਆਪਣੇ ਮੱਝ ਇਹ ਪਿੰਡੋਂ ਹੀ ਆ।
ਹਾਂਜੀ।
ਹਾਂ, ਆਪਣੇ ਮਿੱਤਰ ਦੀ ਮੱਝ ਇਹ, ਆਪਾਂ ਹੀ ਲਿਆਂਦੀ ਹੈ ਨਾਲ।
ਠੀਕ ਆ, ਆਪਣੇ ਕੀ ਨਾਮ ਕੀ ਵੀਰ ਦਾ?
ਹੈਪੀ, ਤੇ ਉਹਨਾਂ ਦੇ ਫਾਦਰ ਦਾ ਨਾਮ ਹੈ ਰਾਜਾ ਸਿੰਘ।
ਠੀਕ ਆ।
ਕਾਲੀ ਵਾਲਾ।
ਠੀਕ ਆ, ਪਿੰਡ ਕਾਲੀ ਵਾਲੇ ਤੋਂ ਹਨਾ? ਠੀਕ ਆ।
ਤੇ ਪੰਜ ਵਾਰ ਪਹਿਲਾਂ ਪਾਈ ਸੀ ਤੇ ਪੰਜੇ ਵਾਰੀ ਇਹ ਫਸਟ ਹੀ ਨਾਮ ਚੱਕੀ ਇਹਨੇ, ਫਸਟ ਹੀ ਆਈ ਹੈ।
ਇਹ ਕਿੱਥੇ ਕਿੱਥੇ ਪਾਈ ਸੀ?
ਇਹ ਪਾਈ ਸੀਗੀ ਬਟਾਲਾ।
ਹਾਂਜੀ।
ਦੋ ਵਾਰੀ PDFA।
ਠੀਕ ਆ।
ਤੇ ਮੁਕਤਸਰ ਸਾਹਿਬ।
ਹਾਂਜੀ।
ਤੇ ਇੱਕ ਹੋਰ ਮੇਲੇ ਪਾਈ ਸੀ, ਉਹ ਮੈਨੂੰ ਚੇਤਾ ਨਹੀਂ ਗਿਆ।
ਠੀਕ ਆ।
ਤੇ ਪੰਜ ਵਾਰੀ ਪਾਈ ਸੀ, ਪੰਜ ਵਾਰੀ ਫਸਟ ਆਈ ਸੀ।
ਠੀਕ ਆ।
ਹਾਂਜੀ, ਅੱਜ ਫੇਰ ਇਹ ਤੀਜੀ ਵਾਰੀ ਇੱਥੇ PDFA ਤੇ ਆਈ, ਅੱਜ ਇਹ ਚੌਥੀ ਵਾਰੀ ਆ।
ਚੌਥੇ ਨੰਬਰ ਤੇ ਆਈ ਆ। ਦੋਸਤੋ, ਵੇਖ ਸਕਦੇ ਬਹੁਤ ਸੋਹਣੀ ਨੀਲੀ ਰਾਵੀ ਦੀ ਮੱਝ ਤੇ ਐਤਕੀ ਇਹ ਪੰਜਵੇਂ ਨੰਬਰ ਤੇ ਆਈ ਆ?
ਨਹੀਂ, ਚੌਥੇ ਨੰਬਰ।
ਚੌਥੇ ਨੰਬਰ ਤੇ ਆਈ ਆ, ਠੀਕ ਆ। ਤੇ ਇਹ ਇਸ ਟਾਈਮ ਸੂਆ ਕਿੰਨਵਾਂ ਸੂਈ ਆ?
ਸੂਆ ਇਹਦਾ ਵੀਰੇ ਪੰਜਵੇਂ ਛੇਵੇਂ ਸੂਏ ਹੋਊਗੀ।
ਠੀਕ ਆ, ਤੇ ਇਹਦਾ ਮਿਲਕ ਰਿਕਾਰਡ ਕੀ ਰਿਹਾ?
ਉਹ ਰਿਹਾ ਜੀ 16 ਤੋਂ 17 ਕਿਲੋ।
ਠੀਕ ਆ, ਤੇ ਇਹ ਕਿਹੜੇ ਕੰਪੀਟੀਸ਼ਨ ਦੇ ਚ ਹੁਣ ਪਾਈ ਸੀ ਆਪਾਂ?
ਇਹ ਮਿਲਕ ਬਿਊਟੀ।
ਮਿਲਕ ਬਿਊਟੀ ਦੇ ਚ, ਠੀਕ ਆ।
ਤੇ ਅੱਗੇ ਉਹ ਝੋਟੀ ਆ।
ਇਸ ਤੋਂ ਅੱਗੇ ਜਿਹੜੀ ਝੋਟੀ ਆ, ਇਹ ਕੱਲ ਨੂੰ ਪਵੇਗੀ ਨਾ?
ਹਾਂਜੀ, ਇਹਦਾ ਕੱਲ ਨੂੰ।
ਕੱਲ ਨੂੰ ਇਹ ਦੋ ਦੰਦ ਦੇ ਵਿੱਚ ਹਨਾ?
ਦੋ ਦੰਦ।
ਠੀਕ ਆ, ਦੋਂਦੀਆਂ ਦੇ ਵਿੱਚ ਦੋਸਤੋ ਇਹ ਨੀਲੀ ਰਾਵੀ ਦੀ ਜਿਹੜੀ ਆ ਇਹ ਝੋਟੀ, ਇਹ ਕੱਲ ਨੂੰ ਕੰਪੀਟੀਸ਼ਨ ਦੇ ਵਿੱਚ ਪਾਈ ਜਾਊਗੀ ਤੇ ਬਹੁਤ ਸੋਹਣੀ ਝੋਟੀ ਹੈ, ਇਹਦੇ ਬਾਰੇ ਵੀ ਆਪਾਂ ਪੁੱਛ ਲੈਂਦੇ ਹਾਂ। ਇਹ ਵੀਰ, ਇਹਦੇ ਬਾਰੇ ਦੱਸੋ।
ਇਹ ਵੀਰੇ ਧੀ ਹੈਗੀ ਆਪ ਤਾਂ ਹਲ ਬਖਸ਼ ਦੀ।
ਠੀਕ ਆ।
ਤੇ ਮਾਂ ਇਹਦੀ ਟੈਂਕ ਦੀ ਹੈ।
ਠੀਕ ਆ।
ਤੇ ਦੁਲਛੀ ਕੇ ਮੱਲ ਫਾਰਮ 3 ਨੰਬਰ ਬੁੱਲ ਆ।
ਹਾਂਜੀ।
ਉਹਦੇ ਤੋਂ ਇਹ ਗੱਭਣ ਆ, 4 ਮਹੀਨਿਆਂ ਦੀ ਗੱਭਣ ਆ ਜੀ।
ਠੀਕ ਆ।
ਹਾਂਜੀ।
ਇਸ ਟਾਈਮ ਦੋ ਦੰਦ ਹੋ ਗਈ ਹੈ ਨਾ?
ਹਾਂਜੀ, ਧਨੋਲੇ ਪਾਈ ਸੀ, ਧਨੋਲੇ ਤੀਜੇ ਨੰਬਰ ਤੇ ਆਈ ਹੈ ਜੀ ਇਹ।
ਠੀਕ ਆ।
ਹਾਂਜੀ।
ਕਰੀਏ ਇਹਨੂੰ ਮਾੜਾ ਜਿਹਾ ਸਾਈਡ ਤੇ।
ਹਾਂਜੀ।
ਦੋਸਤੋ, ਵੇਖ ਸਕਦੇ ਧਨੌਲੇ ਮੇਲੇ ਦੇ ਤੀਜੇ ਨੰਬਰ ਤੇ ਆਈ ਸੀ।
ਹਾਂਜੀ, ਤੀਜੇ ਨੰਬਰ।
ਤੀਜੇ ਨੰਬਰ ਤੇ ਪੂਰੇ ਚੌੜੇ ਪਿੱਠ ਪੁੜੇ ਦੀ ਆ, ਬਹੁਤ ਸੋਹਣੀ ਝੋਟੀ ਆ। ਇਹ 9 ਤਰੀਕ ਨੂੰ, ਕੱਲ ਨੂੰ ਇਹ ਆਪਣੇ PDFA ਮੇਲੇ ਜਗਰਾਉਂ ਦੇ ਵਿੱਚ ਦੋ ਦੰਦ ਦੇ ਵਿੱਚ ਇਹ ਕੰਪੀਟੀਸ਼ਨ ਲੜੂਗੀ। ਬਹੁਤ ਸੋਹਣੀ ਝੋਟੀ ਆ ਵੀਰ ਫਰੰਗੀ ਦੀ। ਤੇ ਵੀਰ, ਇਹ 4 ਮਹੀਨਿਆਂ ਦੀ ਗੱਭਣ ਹੋ ਗਈ ਆ ਇਸ ਟਾਈਮ?
ਹਾਂਜੀ, ਹਾਂਜੀ।
ਠੀਕ ਆ। ਤੇ ਇਸ ਤੋਂ ਅੱਗੇ ਜਿਹੜੀ ਆ?
ਇਹ ਆਪਣੇ ਮਿੱਤਰ ਦੀ ਆਈ ਆ ਜੀ।
ਠੀਕ ਆ, ਚਲੋ ਵਿਖਾਉਣੋਂ ਰਹਿਣ ਦੀ ਹਨਾ।
ਹਾਂਜੀ, ਨਹੀਂ, ਇਹ ਵੀ ਦਿਖਾ ਦਿਓ, ਕੋਈ ਚੱਕਰ ਨਹੀਂ।
ਠੀਕ ਆ। ਇਹ 4 ਮਹੀਨੇ ਦੀ ਗੱਭਣ ਹੋ ਗਈ ਨਾ?
ਹਾਂਜੀ।
ਇਹ ਹੈਗਾ ਕਿਹੜੇ ਸੀਮਨ ਤੋਂ ਗੱਭਣ ਆ?
ਇਹ ਦੁਲਛੀ ਕੇ ਮੱਲ ਫਾਰਮ 3 ਨੰਬਰ ਪੁਲ ਤੋਂ।
ਠੀਕ ਆ।
ਡਾਇਰੈਕਟ ਜੰਪ ਦੀ ਗੱਭਣ ਆ।
ਠੀਕ ਆ।
ਹਾਂਜੀ।
ਦੋਸਤੋ, ਬਹੁਤ ਸੋਹਣੀ ਝੋਟੀ ਆ। ਤੇ ਵੀਰ ਹੋਣਾਂ ਕੋਲੋਂ ਵੈਸੇ ਵੀ ਜਿਸ ਤਰ੍ਹਾਂ ਮੈਨੂੰ ਵੀਰ ਕਈ ਫੋਨ ਲਾ ਦਿੰਦੇ ਨੇ ਨੀਲੀ ਰਾਵੀ ਦੇ, ਤੇ ਉਸ ਤਰ੍ਹਾਂ ਬਹੁਤ ਸੋਹਣੀਆਂ ਕੱਟੀਆਂ ਵੀਰ ਹੋਣੀ ਲੈ ਕੇ ਆਉਂਦੇ ਨੇ। ਜੇ ਤੁਸੀਂ ਵੀ ਨੀਲੀ ਰਾਵੀ ਦਾ ਸ਼ੌਂਕ ਰੱਖਦੇ ਤੇ ਵੀਰ ਨਾਲ ਸੰਪਰਕ ਤੁਸੀਂ ਜ਼ਰੂਰ ਬਣਾ ਸਕਦੇ ਜੇ। ਤੇ ਵੀਰ ਜੀ, ਜਿਹੜੀਆਂ ਆਪਾਂ ਪਰਸੋਂ ਆਪਾਂ ਨੂੰ ਮੈਨੂੰ ਫੋਨ ਆਇਆ ਸੀ, ਉਹਦੇ ਬਾਰੇ ਆਪਾਂ ਗੱਲਬਾਤ ਕੀਤੀ ਸੀ।
ਹਾਂਜੀ, ਹਾਂਜੀ।
ਇਹ ਮੇਰੇ ਸਾਥ ਚੰਡੀਗੜ੍ਹ ਸ਼ਾਇਦ।
ਹਾਂਜੀ, ਉਹ ਬਾਈ ਤੇਰਾ ਬਹੁਤ ਧੰਨਵਾਦ।
ਹਾਂਜੀ।
ਤੇ ਤੁਸੀਂ ਨੰਬਰ ਦਿੱਤਾ ਜੀ ਮਿੱਤਰ ਦਾ, ਉਹ ਚੰਡੀਗੜ੍ਹ ਦੋ ਕੱਟੀਆਂ ਭੇਜਤੀਆਂ ਆਪਾਂ ਜੀ।
ਠੀਕ ਆ।
ਹਾਂਜੀ।
ਉਹ ਕਾਫੀ ਕਾਫੀ ਟਾਈਮ ਤੋਂ ਨਾ ਆਪਾਂ ਨੂੰ ਕਹਿੰਦਾ ਵੀ ਆਪਾਂ ਨੀਲੀ ਰਾਵੀ ਬਰੀਡ ਤੇ ਕੰਮ ਕਰਨਾ ਹੈ, ਤੇ ਦੋ ਕੱਟੀਆਂ ਭੇਜ ਦਿੱਤੀਆਂ।
ਹਾਂਜੀ, ਹਾਂਜੀ। ਹਾਂਜੀ, ਹਾਂਜੀ।
ਚਲੋ ਵਧੀਆ ਹੋ ਗਿਆ ਹਨਾ।
ਪਹੁੰਚ ਗਏ, ਹਾਂਜੀ।
ਕੋਈ ਵੀਰ ਪਸ਼ੂ ਪਾਲਕ ਨਾਲ ਜੁੜਦਾ ਹੈ ਤੇ ਬਹੁਤ ਚੰਗੀ ਗੱਲ ਆ।
ਹਾਂਜੀ। ਹਾਂਜੀ।
ਇਹਦੇ ਬਾਰੇ ਦੱਸ ਦਈਏ ਇਹ ਵੀਰੇ।
ਇਹ ਉਹ ਦੂਜਾ ਬੇਲੀ ਡਿਟੇਲ ਦੱਸੂਗਾ ਇਹਦੇ ਬਾਰੇ।
ਠੀਕ ਆ।
ਪਤਾ ਐਵੇਂ ਕਿ ਆਪਣੇ ਮਿੱਤਰ ਦੀ ਆ, ਉਹਨੇ ਰਾਤ ਭੇਜਤੀ ਮੇਰੇ ਕੋਲ, ਆਂਦਾ ਵੀ ਫਰੰਗੀ ਤੇਰੇ ਕੋਲੇ ਝੋਟੀ ਆਉਂਦੀ।
ਠੀਕ ਆ, ਉਹ ਕਿਹੜੇ ਆਪਣੇ ਪਿੰਡ ਤੋਂ ਹੀ ਆ?
ਇਹ ਤਲਵੰਡੀ ਮੰਗੇ ਖਾਂ ਨੀ?
ਹਾਂਜੀ, ਹਾਂਜੀ।
ਜੀਰੇ ਦੇ ਨਾਲ ਹੀ।
ਹਾਂਜੀ, ਹਾਂਜੀ।
ਹਾਂਜੀ।
ਠੀਕ ਆ।
ਬਹੁਤ ਸੋਹਣੀ ਝੋਟੀ ਹੈ ਵੀ, ਟੇਢੀ ਧਾਰੀ ਦੇ।
ਹਾਂਜੀ, ਹਾਂਜੀ, ਠੀਕ ਹੈ। ਇਹਦੇ ਬਾਰੇ ਪਤਾ ਨਹੀਂ ਹੈਗਾ ਵੀ ਕਿਹੜੇ ਸੀਮਨ ਦੀ ਆ।
ਮਿੱਤਰ ਨੂੰ ਹੀ ਪਤਾ ਐਵੇਂ ਕਿ।
ਦੋਸਤੋ, ਇਹ ਵੀ ਬਹੁਤ ਸੋਹਣੀ ਝੋਟੀ ਆ। ਇਹਦੇ ਬਾਰੇ ਬਾਹਲਾ ਪਤਾ ਨਹੀਂਗਾ, ਜਿਹੜੀਆਂ ਝੋਟੀ ਬਾਰੇ ਪਤਾ ਸੀ ਉਹ ਵੀਰ ਨੇ ਆਪਾਂ ਨੂੰ ਦੱਸਤਾ ਹੈ।
ਬਹੁਤ ਖੂਬਸੂਰਤ ਤੇ ਠੰਡੀ ਸੀਲ ਝੋਟੀ ਹੈ।
ਸੇਲ ਤਾਂ ਨਹੀਂ ਹੈਗੀ ਨਾ?
ਸੇਲ ਹਲੇ ਘਰੇ ਜਾ ਕੇ ਵਿਚਾਰ ਕਰਾਂਗੇ।
ਠੀਕ ਆ।
ਹਾਂ, ਮੇਲਾ ਲਾ ਕੇ ਨਾ।
ਹਾਂਜੀ, ਹਾਂਜੀ।
ਜਾ ਕੇ ਕੋਈ ਸੋਚਾਂਗੇ, ਵਿਚਾਰ ਕਰਾਂਗੇ, ਫੇਰ ਆਪਾਂ।
ਠੀਕ ਆ, ਉਸ ਤਰ੍ਹਾਂ ਰੂਟੀਨ 'ਚ ਪਸ਼ੂ ਆਈ ਜਾਂਦੇ ਨਾ ਤੁਹਾਡੇ ਕੋਲ?
ਉਹ ਬਾਈ ਆਈ ਜਾਂਦੇ ਆ।
ਦੋਸਤੋ, ਵੀਰ ਕੋਲ ਨੀਲੀ ਰਾਵੀ ਦੇ, ਜਿਸ ਤਰ੍ਹਾਂ ਪਹਿਲਾਂ ਮੈਂ ਗੱਲ ਕੀਤੀ, ਨੀਲੀ ਰਾਵੀ ਦੇ ਬਹੁਤ ਸੋਹਣੇ ਪਸ਼ੂ ਆਉਂਦੇ ਆ। ਤੇ ਕੋਈ ਨਹੀਂ, ਤੁਹਾਨੂੰ ਜਿਹੜੇ ਸੇਲ ਪਰਚੇਜ ਆ ਵੀਰ ਕੰਮ ਕਰਦੇ ਆ ਪਸ਼ੂਆਂ ਦਾ, ਉਹਦੀ ਵੀ ਆਪਾਂ ਵੀਡੀਓ ਜਲਦ ਤੁਹਾਡੇ ਤੱਕ ਲੈ ਕੇ ਆਵਾਂਗੇ। ਵੀਡੀਓ ਵੇਖਣ ਦੇ ਲਈ ਸਾਰੇ ਵੀਰਾਂ ਦਾ ਧੰਨਵਾਦ।